ਹਾਂਜੀ, ਜਿਹੜਾ ਅੱਜ ਇੰਡੀਅਨ ਫਾਰਮਰ ਐਸੋਸੀਏਸ਼ਨ ਜਥੇਬੰਦੀ ਦਾ ਇਕੱਠ ਰੱਖਿਆ ਗਿਆ, ਇਹਦਾ ਏਜੰਡਾ ਕੀ ਹੈ ਜੀ?
ਇਹਦਾ ਮੇਨ ਏਜੰਡਾ ਜਿਹੜਾ ਅੱਜ ਉਹ ਇਹ ਹੈ ਵੀ ਅਸੀਂ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਪ੍ਰਧਾਨ ਲਾਏ ਆ। ਪਹਿਲਾਂ ਇੱਥੇ ਮਲੇਰਕੋਟਲੇ ਜ਼ਿਲ੍ਹੇ 'ਚ ਸਾਡਾ ਕੋਈ ਪ੍ਰਧਾਨ ਹੈ ਨਹੀਂ ਸੀ, ਜ਼ਿਲ੍ਹਾ ਵੱਖਰਾ ਬਣਿਆ ਹੈ ਸੰਗਰੂਰ ਨਾਲੋਂ ਟੁੱਟ ਕੇ। ਉਹਦੇ ਵਿੱਚ ਬਲਵਿੰਦਰ ਸਿੰਘ ਭੁੱਲਰ ਨੂੰ ਮਲੇਰਕੋਟਲੇ ਦਾ ਪ੍ਰਧਾਨ ਲਾਇਆ ਹੈ ਔਰ ਇਹਨਾਂ ਨੂੰ ਮਲੇਰਕੋਟਲੇ ਜ਼ਿਲ੍ਹੇ ਦਾ ਮੀਤ ਪ੍ਰਧਾਨ ਲਾਇਆ, ਪ੍ਰਗਟ ਸਿੰਘ ਸਰਪੰਚ ਸਰੌਦ ਤੋਂ ਨੇ। ਬਾਕੀ ਜਿਹੜੇ ਜਥੇਬੰਦੀ ਦੇ ਵਿੱਚ ਹੋਰ ਖੜੇ ਆ, ਇਹਨਾਂ ਨੂੰ ਕਿਸੇ ਨੂੰ ਪਿੰਡ ਦੇ ਇਕਾਈ ਦਾ, ਕਿਸੇ ਨੂੰ ਸਰਕਲ ਦਾ, ਇਸ ਤਰ੍ਹਾਂ ਅੱਜ ਮੁੱਖ ਏਜੰਡਾ ਇਹੀ ਹੈ।
ਹਾਂਜੀ ਭੁੱਲਰ ਸਾਹਿਬ, ਤੁਹਾਨੂੰ ਅੱਜ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਇਸ ਬਾਰੇ ਕੁਝ ਆਪਣੇ ਵਿਚਾਰ?
ਮੈਂ ਜੀ ਇਹੀ ਕਹੂੰਗਾ ਕਿ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੇ ਬਹੁਤ ਵੱਡਾ ਸੰਘਰਸ਼ ਲੜਿਆ ਹੈ, ਉਹਨਾਂ ਸਾਰੇ ਜਥੇਬੰਦੀਆਂ ਦੇ ਵਿੱਚੋਂ ਜਿਹੜੇ ਸਿਰਮੌਰ ਆਗੂ ਨੇ ਸਾਡੇ, ਉਹ ਹਨ ਸਤਨਾਮ ਸਿੰਘ ਬਹਿਰੂ, ਜਿਹੜੇ ਪੁੱਜ ਕੇ ਇਮਾਨਦਾਰ ਔਰ ਉਹਨਾਂ ਦਾ ਜਿਹੜਾ ਸੰਘਰਸ਼ਮਈ ਜੀਵਨ ਰਿਹਾ ਹੈ, ਉਹਦੇ ਵਿੱਚ ਉਹਨਾਂ ਨੇ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਵੇਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣੀ ਔਰ ਉਹਦੇ ਲਈ ਸੰਘਰਸ਼ ਕਰਨਾ। ਕਈ ਤਾਂ ਉਹਨਾਂ ਨੇ ਐਮਐਲਏ ਵੀ ਅੰਦਰ ਭੇਜੇ ਨੇ। ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਉਹਨਾਂ ਦਾ ਇੱਕ ਹੋਰ ਬਹੁਤ ਵੱਡਾ ਮੈਂ ਸੁਣਿਆ ਜੀ ਕਿ ਪਿਛਲੀ ਵਾਰੀ ਜਿੰਨਾ ਵੀ ਫੰਡ ਇਕੱਠਾ ਹੋਇਆ ਸੀ, ਉਹ ਫੰਡ ਦੇ ਵਿੱਚੋਂ ਉਹਨਾਂ ਨੇ ਇੱਕ ਦਵਾਨੀ ਵੀ ਨਹੀਂ ਲਈ। ਇਹ ਬਹੁਤ ਵੱਡੀ ਇਮਾਨਦਾਰੀ ਹੈ, ਕਿਉਂਕਿ ਸੱਚੇ ਬੰਦੇ ਨਾਲ ਜੁੜਨਾ ਜ਼ਰੂਰੀ ਹੈ। ਮੈਂ ਇਹੀ ਕਹੂੰਗਾ ਪ੍ਰਧਾਨ ਹੋਣ ਦੇ ਨਾਤੇ ਕਿ ਅਸੀਂ ਪਿੰਡ ਦੀ ਇਕਾਈ ਦੇ ਪ੍ਰਧਾਨ ਲਾਵਾਂਗੇ ਔਰ ਪਿੰਡ-ਪਿੰਡ ਜਾ ਕੇ ਸੁਨੇਹਾ ਦੇਵਾਂਗੇ। ਹੁਣ ਹਰ ਇੱਕ ਕਿਸਾਨ ਨੂੰ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਜੁੜਨਾ ਹੀ ਪਊਗਾ, ਕਿਸਾਨ ਯੂਨੀਅਨ ਨਾਲ। ਅਸੀਂ ਸਿਆਸੀ ਪਾਰਟੀਆਂ ਤਾਂ ਬਹੁਤ ਦੇਖ ਲਈਆਂ, ਚਲੋ ਉਹਨਾਂ ਦਾ ਅੱਡ ਏਜੰਡਾ ਹੁੰਦਾ ਹੈ, ਪਰ ਜਿਹੜਾ ਸਾਡਾ ਏਜੰਡਾ ਰਹੂਗਾ ਉਹ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਰਹੂਗਾ ਔਰ ਜੇ ਕੋਈ ਅਫਸਰਸ਼ਾਹੀ ਧੱਕਾ ਕਰੂਗੀ ਤਾਂ ਅਸੀਂ ਲੋਕਾਂ ਨੂੰ ਇਨਸਾਫ ਲੈ ਕੇ ਦੇਵਾਂਗੇ, ਇਹ ਸਾਡੀ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ।